ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡਾਂ 'ਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਦੇਖਣ ਨੂੰ ਮਿਲਿਆ ਹੈ। ਇੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 20 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਕੁਝ ਲੋਕਾਂ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ ਤੇ ਨਾਲ ਹੀ ਰਾਜਨੀਤਿਕ ਲੀਡਰਾਂ ਨੇ ਵੀ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਤੇ ਬਿਕਰਮ ਮਜੀਠੀਆ ਜੰਮ ਕੇ ਪੰਜਾਬ ਸਰਕਾਰ ਨੂੰ ਕੋਸਦੇ ਹੋਏ ਨਜ਼ਰ ਆਏ। ਮਜੀਠੀਆ ਦਾ ਇਲਜ਼ਾਮ ਹੈ ਕਿ ਇਸ ਸਰਕਾਰ 'ਚ ਪਹਿਲਾਂ ਵੀ ਕਈ ਵਾਰ ਅਜਿਹਾ ਹੋ ਚੁੱਕਿਆ ਹੈ।
ਮਜੀਠਾ ਹਲਕੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ 20 ਤੋਂ ਵੱਧ ਲੋਕਾਂ ਦੀ ਮੌਤ ਤੋਂ ਬਾਅਦ ਵਿਰੋਧੀ ਲੀਡਰ ਵੱਲੋਂ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ। ਇਸੇ ਦੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਸਰਕਾਰ ਤੋਂ ਕਈ ਸਵਾਲ ਕੀਤੇ ਗਏ ਨੇ। ਮਜੀਠੀਆ ਨੇ ਕਿਹਾ ਕਿ ਇਹ ਪਹਿਲੀ ਵਾਰ ਨਹੀਂ, ਆਮ ਆਦਮੀ ਪਾਰਟੀ ਸਰਕਾਰ ਵਿੱਚ ਅਜਿਹਾ ਤਿੰਨ ਵਾਰ ਹੋ ਚੁੱਕਾ ਹੈ। ਮਜੀਠੀਆ ਨੇ ਵੱਡਾ ਦਾਅਵਾ ਕਰਦੇ ਹੋਏ ਕਿਹਾ ਕਿ ਇਸ ਮਾਮਲੇ ਨੂੰ ਦਬਾਇਆ ਜਾ ਰਿਹਾ ਹੈ, ਕਿਉਂਕਿ ਮ੍ਰਿਤਕ ਲੋਕਾਂ ਦਾ ਬਿਨਾਂ ਪੋਸਟਮਾਰਟਮ ਦੇ ਹੀ ਸੰਸਕਾਰ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਮ੍ਰਿਤਕ ਬਹੁਤ ਗਰੀਬ ਪਰਿਵਾਰਾਂ ਦੇ ਹਨ। ਉਹਨਾਂ ਸਰਕਾਰ ਨੂੰ ਗੁਜ਼ਾਰਿਸ਼ ਕੀਤੀ ਕਿ ਪੀੜਤ ਪਰਿਵਾਰਾਂ ਨੂੰ 25-25 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ। ਇਸ ਦੇ ਨਾਲ ਉਹਨਾਂ ਪਰਿਵਾਰ ਦੇ ਮੈਂਬਰਾਂ ਲਈ ਸਰਕਾਰੀ ਨੌਕਰੀ ਦੀ ਮੰਗ ਵੀ ਕੀਤੀ। ਮਜੀਠੀਆ ਨੇ ਕਿਹਾ ਕਿ ਉਹ ਸਰਕਾਰ ਨੂੰ ਅਪੀਲ ਕਰਦੇ ਹਨ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਹੋਵੇ ਤੇ ਸ਼ਰਾਬ ਦਾ ਇਹ ਧੰਦਾ ਬੰਦ ਹੋਵੇ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਇੰਨੇ ਲੋਕਾਂ ਦੀ ਮੌਤ ਪੁਲਿਸ, ਐਕਸਾਈਜ਼ ਡਿਪਾਰਟਮੈਂਟ ਅਤੇ ਐਡਮਿਨਿਸਟ੍ਰੇਸ਼ਨ ਦਾ ਫੇਲਿਅਰ ਹੈ।
ਬਹੁਤ ਵੱਡੀ ਟ੍ਰੈਜੇਡੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟ੍ਰੈਜੇਡੀ ਹੋਈ ਹੈ। ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ, ਉਸ ਤੋਂ ਬਾਅਦ ਇੱਕ ਥਾਂ ਹੋਰ ਵੀ ਹੋਈ ਸੀ, ਮੈਨੂੰ ਐਗਜ਼ੈਕਟ ਭੁੱਲਦੀ ਹੈ ਥਾਂ ਜੀ, ਔਰ ਅੱਜ ਤੀਜੀ ਟ੍ਰੈਜੇਡੀ ਹੋਈ ਹੈ। 18 15 ਲੋਕਾਂ ਤੋਂ ਵੱਧ, ਸ਼ਾਇਦ 18 ਗਿਣਤੀ ਆ ਰਹੀ, 16 ਦੀ ਆંકੜਾ ਆ ਗਿਆ ਜੀ, ਕਿਉਂਕਿ 16 ਦੀ ਪੁਸ਼ਟੀ ਹੋ ਗਈ ਆ, ਜਿਹੜੇ 4-5 ਨੇ ਬਹੁਤ ਸੀਰੀਅਸ ਨੇ, ਇਸ ਲਈ ਇਹ ਆંકੜਾ ਵੱਧ ਵੀ ਸਕਦਾ।
ਸਰਕਾਰੀ ਤੌਰ ਤੇ 16 ਦੀ ਪੁਸ਼ਟੀ ਹੋ ਚੁੱਕੀ ਹੈ।
ਤੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ, ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ, ਦੱਸ ਕੇ ਰਾਜੀ ਨਹੀਂ। ਅਸੀਂ ਕਹਿ ਰਹੇ ਹਾਂ ਜ਼ਹਿਰੀਲੀ ਸ਼ਰਾਬ ਨਾਲ ਹੋਈ ਆ, ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ। ਸੋ ਮੈਂ ਕਿਹਾ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ, ਕਿਉਂਕਿ ਮੁੱਦਾ ਬੜਾ ਗੰਭੀਰ ਹੈ। ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ, ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
31 ਮਈ ਤੱਕ ਕਿਹਾ ਸੀ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਜੀ।
ਔਰ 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 ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ? ਕਿ ਉਹਨਾਂ ਦੀ, ਕਿਉਂਕਿ ਉਹ ਜਿਹੜੇ ਇਹਨਾਂ ਦੀ ਡੈਥ ਹੋਈ ਆ, ਉਹਨਾਂ ਦੇ ਬ੍ਰੈਡ ਅਰਨਰ ਸੀ, ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦਾ ਗੁਜ਼ਰ ਹੁੰਦਾ ਸੀ, ਔਰ ਉਹਨਾਂ ਦੀ ਕਿਵੇਂ ਬਾਂਹ ਫੜੋਗੇ? ਕੰਪਨਸੇਸ਼ਨ ਕੀ ਦਿਓਗੇ? ਮੈਂ ਤਾਂ ਸਵੇਰੇ ਮੰਗ ਕੀਤੀ ਹੈ, ਮੈਂ ਕੰਪਨਸੇਸ਼ਨ ਦਿਓ 25 ਲੱਖ। ਔਰ ਮੈਂ ਕਿਉਂ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿਆਂ। 11,000 ਕਰੋੜ ਰੈਵਨਿਊ ਇਹ ਕਮਾ ਰਿਹਾ ਜੀ ਸ਼ਰਾਬ ਤੋਂ, ਆਮਦਨ ਇਹਨਾਂ ਦੀ 11,000 ਕਰੋੜ, ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ, ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ। ਜਦ ਤੁਸੀਂ ਆਮਦਨ ਕਰ ਰਹੇ ਹੋ। ਔਰ ਤੁਸੀਂ ਵੱਡੀ ਗੱਲ ਵੇਖੋ, ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ।
ਮਜੀਠਾ 'ਚ ਨਕਲੀ ਸ਼ਰਾਬ ਪੀਣ ਕਾਰਨ